ਜਾਲ ਸਭ ਤੋਂ ਪਹਿਲਾਂ ਮੈਂ ਸਤਿਅਧ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਖਤਰੇ ਦੂਤ ਤੇ ਬੋਲਦੇ ਆ ਜਿਹਦੇ ਚ ਅਸੀਂ ਇੱਕ ਬੇਨਤੀ ਪੱਤਰ ਜਿਹੜਾ ਉਹ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਦਿੱਤਾ ਸੋ ਜਿਹੜੇ ਅੱਜ ਇੱਥੇ ਡਿਊਟੀ ਤੇ ਤਨਾਤ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ ਉਹਨਾਂ ਨੂੰ ਅਸੀਂ ਉਹ ਪੱਤਰ ਬੇਨਤੀ ਪੱਤਰ ਜਿਹੜਾ ਦਿੱਤਾ ਉਹਦੇ ਚ ਅਸੀਂ ਇਹ ਬੇਨਤੀ ਕੀਤੀ ਆ ਕਿ ਨੰਗੇ ਵਰੇ ਡੋਡਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਕੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਜੋ ਦੀ ਪ੍ਰੋੜਤਾ ਕੀਤੀ ਸੀ ਉਹਦੇ ਹੱਕ 'ਚ ਬੋਲੇ ਸੀ ਸੋ ਉੱਥੇ ਕੁਝ ਆਗੂਆਂ ਨੇ ਇੱਥੇ ਖੜਕੇ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ ਅਸੀਂ ਚੁੱਪ ਰਹੇ ਜਿਦੇ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂ ਮજરા ਅਤੇ ਬੀਬੀ ਜ਼ਗੀਰ ਕੌਰ ਜੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਆਗੂਆਂ ਨੇ ਇੱਥੇ ਫਸੀਲ ਦੇ ਸਾਹਮਣੇ ਖੜਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ ਜਦੋਂ ਇੱਥੇ ਬਾਰ ਬਾਰ ਸਿੰਘ ਸਾਹਿਬਾਨਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਸਬੂਤ ਨੇ ਤੁਹਾਡੀਆਂ ਅਖਬਾਰਾਂ ਚ ਖਬਰਾਂ ਨੇ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮજરા ਤਾਂ ਮੁੱਕਰੀ ਗਿਆ ਬਿਲਕੁਲੀ ਉਹ ਤਾਂ ਕਹਿੰਦੇ ਵੀ ਮੈਂ ਤਾਂ ਤੈਅਦ ਕੀਤੀ ਉਹ ਨਹੀਂ ਜੀ ਮੇਰਾ ਤਾਂ ਬਿਆਨ ਜਿਹੜਾ ਉਹ ਝੂਠਾ ਐਵੇਂ ਹੀ ਲਾ ਦਿੱਤਾ ਗਿਆ ਪਾਰਟੀ ਵੱਲੋਂ ਤੋਂ ਉਹ ਜਦੋਂ ਬਾਅਦ ਵਿੱਚ ਜੱਜਦਾਰ ਸਾਹਿਬ ਨੇ ਕਿਹਾ ਕਿ ਤੂੰ ਉਹਦੀ ਕੋਈ ਤੂੰ ਦੀ ਕੋਈ ਕਿਹਾ ਕਿ ਮੈਂ ਮੇਰਾ ਬਿਆਨ ਗਲਤ ਹੈ ਕੋਈ ਪੱਤਰਕਾਰ ਦੇ ਮਾਨ ਨਹੀਂ ਕੀਤਾ ਉਹਦਾ ਜਵਾਬ ਨਹੀਂ ਦੇ ਸਕੇ ਚਲੋ ਫਿਰ ਵੀ ਉਹ बार-बार ਸਿੰਘ ਸਾਹਿਬਾਂ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ ਹੈ। ਇਹ ਤਖਤ ਦੇ ਅੱਗੇ ਹਾਜ਼ਰ-ਨਾਜ਼ਰ ਨੇ ਗੁਰੂ ਸਾਹਿਬ ਮੇਰੀ ਪ੍ਰੀ ਦੇ ਮਾਲਕ ਕਿ ਸੰਗਤ ਦੇ ਸਾਹਮਣੇ ਖੜ ਕੇ ਕਹਿ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ। ਤੇ ਆਪਾਂ ਦੇਖਿਆ ਕਿ ਜਦੋਂ ਮਹਾਰਾਜ ਸਾਹਿਬ बार-बार ਸਾਰੀ ਸੰਗਤ ਦੇ ਨਾਲ ਦੇ ਚਗਿਰਦੇ 'ਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ। ਮੈਂ ਹੱਕ 'ਚ ਨਹੀਂ ਬੋਲਿਆ ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ। ਪਰ ਉਹ ਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮજરા ਤੇ ਬੀਬੀ ਜਗੀਰ ਕੌਰ ਦੀ ਬੀਬੀ ਜਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਮੈਂ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ ਤੇ ਚੰਦੂ ਮજરા ਸਾਹਿਬ ਨੇ ਤਾਂ ਹੱਦਾਂ ਟੱਪਦੇ ਹੋਏ ਇੱਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ ਉਹ ਸਰਬ ਸੰਜੀ ਭਾਈਚਾਰਤਾ ਦਾ ਪ੍ਰਤੀਕ ਹੈ ਤੇ ਜਦੋਂ ਪੱਤਰਕਾਰ ਨੇ ਉਹ ਗੋ ਸਵਾਲ ਕੀਤਾ ਕਿ ਕਿ ਉਹ ਪੇਸ਼ ਹੋ ਕੇ ਉੱਥੇ ਮਾਫੀ ਮੰਗ ਕੇ ਨੇ ਕਹਿੰਦਾ ਨਹੀਂ ਹੁਣ ਤਾਂ ਆਧੁਨਿਕ ਯੁੱਗ ਆ ਗਿਆ ਹੁਣ ਤਾਂ ਵੀਡੀਓ ਕਾਨਫਰੈਂਸ ਰਾਈ ਹੁਣ ਤਾਂ ਹੋਰ بڑے ਸਾਧਨ ਆ ਗਏ ਇੱਥੋਂ ਤੱਕ ਉਹ ਉਹਨਾਂ ਨੇ ਸਹੀ ਠਹਿਰ ਆਇਆ ਗੱਲ ਇਹ ਹੈ ਵੀ 6ਵੇਂ ਪਾਤਸ਼ਾਹ ਦੇ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਗੁਰੂ ਦੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ ਸਿੱਖ ਕੌਮ ਦੇ ਅੱਗੇ ਆ ਜਾਣੀਆਂ ਸੋ ਮੈਂ ਸਮਝਦਾ ਕਿ ਕਿਤਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ ਪੂਰੀ ਕੌਮ ਦੇ ਦਿਲਾਂ ਦੇ ਵਿੱਚ ਇੱਕ ਮੰਨ ਦੀ 60 ਵਜੀ ਕਿ ਉਹ ਕਹੋ ਜੇ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਤਖਤ ਦੇ ਅੱਗੇ ਖੜਕੇ ਵੀ ਝੂਠ ਬੋਲੀ ਜਾ ਰਹੇ ਨੇ ਇੰਨਾ ਝੂਠ ਕੀ ਸ੍ਰੀ ਆਮ ਤੁਸੀਂ ਮੁਕਰਗੇ ਤੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ ਸੋ ਅਸੀਂ ਅੱਜ ਯੂਥ ਅਕਾਲੀ ਦਲ ਵੱਲੋਂ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾ ਨੂੰ ਬੇਨਤੀ ਕਰਨਾ ਸੀ ਉਹ ਇੱਥੇ ਮੌਜੂਦ ਨਹੀਂ ਸਕਤਰੇਤ ਵੀ ਜਿਹੜਾ ਉਹ ਛੁੱਟੀ ਆ ਪਰ ਜਿਹੜੇ ਮੌਕੇ ਤੇ ਨਰਿੰਦਰ ਸਿੰਘ ਜੀ ਮੈਨੇਜਰ ਜਿਨ੍ਹਾਂ ਦੀ ਡਿਊਟੀ ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂ ਮજરા ਸਾਹਿਬ ਤੇ ਬੀਬੀ ਜ਼ਗੀਰ ਕੌਰ ਬਿਲਕੁਲ ਤਾਇੀਦ ਕਰ ਰਹੇ ਨੇ ਕਿ ਹਾਂ ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਆ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸਮੋਦਨ ਚੰਦੂ ਮજરા ਸਾਹਿਬ ਕਰ ਰਹੇ ਨੇ ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ ਚ ਅਤੇ ਇਸ ਖਤਰੇ ਤੇ ਦਿੱਤੀਆਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਇਹ ਦਿੱਤੀਆਂ ਜਾਣ ਤੇ ਸਿੱਖ ਸੰਗਤ ਬੇਨਤੀ ਕਰਦੀ ਆ ਪੂਰੀ ਕੌਮ ਬੇਨਤੀ ਕਰਦੀ ਆ ਕਿ ਇਹੋ ਜੇ ਆਗੂ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਖੜ ਕੇ ਝੂਠ ਬੋਲ ਗਏ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਬਿਲਕੁਲ ਸਾਫ਼ ਸਬੂਤ ਪਏ ਨੇ ਸੋ ਇਹੋ ਜੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ ਇਹ ਕਿਹੋ ਜੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉਹ ਅਹੁਦਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਇੱਕ ਮਹੱਲੇ ਦੇ ਝੂਠੇ ਬੰਦੇ ਮੰਗ ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਬੱਜਰ ਗੁਨਾਹ ਕੀਤਾ ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਆ ਗੁੱਸਾ ਵੀ ਆ ਸੋ ਇਸ ਲਈ ਅਸੀਂ ਇੱਥੇ ਯੂਥ ਅਕਾਲੀ ਦਲ ਵੱਲੋਂ ਬੇਨਤੀ ਕਰਨ ਆਏ ਹਾਂ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜਰੂਰ ਜਿਹੜੀ ਆ ਬਣਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਕੋਈ ਵੀ ਬੰਦਾ ਇੱਥੇ ਖੜ ਕੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਝੂਠ ਨਾ ਬੋਲੇ ਦੂਸਰੇ ਪਾਸੇ ਦੁਰਪ੍ਰਤਾਪ ਸਿੰਘ ਉਹ ਡਰਾਵਾ देखो श्री कालतक साहब ਦੇ ਜੋ ਵੀ ਇੱਥੇ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ ਸਾਰੀ ਸੇਵਾ ਪੂਰੀ ਕੀਤੀ ਗਈ ਹੈ ਸਾਰੀਆਂ ਗੱਲਾਂ ਇਨ ਬਿਨ ਮਿਲੀਆਂ ਗਈਆਂ ਨੇ ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ ਜਥੇਦਾਰ ਸਾਹਿਬਾਨ ਦੇ ਧਿਆਨ ਚ ਲਿਆਂਦੀ ਗਈ ਸੀ ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਜਰਬਰ ਲਾਏਗੇ ਨੇ ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਅਕਾਲੀ ਦਲ ਦੀ ਵੱਖ-ਵੱਖ ਅਜਰਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਸੋ ਉਸ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ ਕੋਈ ਬਾਗੀ ਸੁਰਲਾਪਦਾ ਇਹ ਤਾਂ ਹੁਣ ਵਹਿਤਰ ਉਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ ਪਰ ਮੈਂ ਸਮਝਦਾ ਕਿ ਪੂਰੀ ਕੌਮ ਖਾਸ ਕਰਕੇ ਸ਼੍ਰੋਮਣੀ ਕਾਲ ਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤਤਾ ਕਿ ਕਿ ਗੁਰੂ ਸਾਹਿਬ ਦੀ ਇੱਥੇ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਮਟਕ ਬਣਾਈ ਹੋਈ ਪਾਰਟੀ ਆ ਸੋ ਗੁਰੂ ਸਾਹਿਬ ਆਪ ਕਿਰਪਾ ਕਰਨ ਹੋਈਆਂ ਗਲਤੀਆਂ ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ ਕਿਉਂਕਿ ਸਾਰੀ ਖਿਮਾ ਜਾਚਨਾ ਵੀ ਕੀਤੀ ਗਈ ਆ ਭੁੱਲਾਂ ਵੀ ਬਖਸ਼ਾਈਆਂ ਗਈਆਂ ਨੇ ਝੋਲੀ ਅੱਡ ਕੇ ਮਾਫੀ ਵੀ ਮੰਗੀ ਗਈ ਆ ਬਣਦੀ ਸਜ਼ਾ ਵੀ ਪੂਰੀ ਕੀਤੀ ਗਈ ਆ ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਦਰ ਤੇ ਅਸੀਂ ਵੀ ਯੂਥ ਕਾਲੇ ਦਲ ਵੱਲੋਂ ਅੱਜ 6ਵੇਂ ਪਾਸ਼ਾ ਦੇ ਦਰ ਤੇ ਹੁਣ ਅਰਦਾਸ ਕਰਨ ਜਾਵਾਂਗੇ ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਿਰਪਾ ਕਰਨ ਸਰਬੱਤ ਦਾ ਭਲਾ ਕਰਨ ਤੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ੇ ਠੀਕ ਸਾਹਿਬਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ ਅਚਾਨਕ ਇਹ ਅੱਜ ਹੀ ਉਹ ਕੈਨਸਲ ਕਰ ਦਿੱਤੀ ਜਾਂਦੀ ਹੈ ਕਿਸ ਦਾ ਦੇ ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿ ਉਹ ਕੈਨਸਲ ਕਰ ਦਿੱਤੀ ਗਈ ਹੈ 28 ਵਾਲੀ ਕਿਉਂਕਿ ਇਹ ਤੁਹਾਡੇ ਹੁਣ ਮੈਨੂੰ ਮਾਧਮ ਰਾਹੀਂ ਹੁਣੀ ਪਤਾ ਲੱਗਿਆ ਮੈਂ ਝੂਠ ਨਹੀਂ ਬੋਲ ਰਿਹਾ ਮੈਂ ਸ੍ਰੀ ਕਲਤਾਖ ਸਾਹਿਬ ਕੈਨਸਲ ਜਾਂ ਅੱਗੇ ਪਾਈ ਗਈ ਆ ਇਹ ਵੀ ਜਨਾ ਤੁਸੀਂ ਮੈਨੂੰ ਦੱਸਿਆ ਮੈਂ ਇਹਦੇ ਬਾਰੇ ਨਹੀਂ ਪਤਾ